ਕੰਮ ਦੇ ਨਾਮ ਤੇ ਵੋਟ ਮੰਗੋ, ਜਿੱਦਾਂ ਅਸੀਂ ਮੰਗ ਰਹੇ ਹਾਂ। 2 ਸਾਲਾਂ ਦਾ ਰਿਪੋਰਟ ਕਾਰਡ ਲੈ ਕੇ ਆਏ ਆ ਜੀ। ਵੇਖੋ ਜੀ, ਪੰਥਕ ਸੀਟ ਇਹਨਾਂ ਦੀ ਜਦੋਂ ਆਪਣੀ ਕੁਰਸੀ ਨੂੰ ਖਤਰਾ ਹੁੰਦਾ ਹੈ, ਪੰਥ ਦਾ ਹਵਾਲਾ ਦੇ ਦਿੰਦੇ ਆ ਕਿ ਪੰਥ ਦੇ ਨਾਂ ਤੇ ਵੋਟਾਂ ਮੰਗਣ ਵਾਲੀ ਪਾਰਟੀ ਨੂੰ ਕਦੀ ਵੀ ਵੋਟ ਨਾ ਪਾਇਓ। ਇਹ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ, ਇਹ ਪੰਜਾਬ ਨੂੰ ਬਚਾਉਣ ਵਾਸਤੇ ਘਰੋਂ ਨਹੀਂ ਨਿਕਲੇ। ਲਾ ਕਿ ਜਿੱਦਾਂ 2022 ਦੇ ਵਿੱਚ ਪਹਿਲਾਂ ਝਾੜੂ ਫੇਰਿਆ, ਇਦਾਂ ਬੀਜੇਪੀ ਨੂੰ ਝਾੜੂ ਫੇਰਾਂਗੇ ਤੇ ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ। ਤੁਹਾਡਾ ਹੀ ਸਰਵੇ ਬੋਲਦਾ, ਮੈਂ ਨਹੀਂ ਕਹਿ ਰਿਹਾ, ਤੁਹਾਡਾ ਸਰਵੇ ਬੋਲਦਾ, ਮੀਡੀਆ ਦਾ ਸਰਵੇ ਬੋਲਦਾ। ਅਕਾਲੀ ਦਲ ਨਾ ਕਹੋ ਜੀ, ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਪੰਜਾਬ 'ਚ ਆਇਆ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਨਾਲ ਹੀ ਚੱਲ ਗਿਆ। ਧਰਮ ਦੇ ਨਾਂ ਤੇ ਜੇ ਆਪਾਂ 75 ਸਾਲ ਰਾਜ ਕਰਨ ਤੋਂ ਬਾਅਦ ਵੀ ਅੱਜ ਧਰਮ ਦੇ ਨਾਂ ਤੇ ਵੋਟ ਮੰਗੀਏ ਤੇ ਲਾਹਨਤ ਆ ਇਹੋ ਜਿਹੀ ਰਾਜਨੀਤੀ ਤੇ। ਕੀ ਕੀ ਕੀਤਾ ਕੀ ਆ ਆਪਾਂ? ਅੱਜ ਕੋਈ ਮੁੱਦਾ ਨਹੀਂ ਰਿਹਾ, ਕੋਈ ਵਿਕਾਸ ਦਾ ਮੁੱਦਾ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ। ਆਪਾਂ ਅੱਜ ਵੀ ਇੰਨਾ ਸਾਲ ਰਾਜ ਕਰਨ ਤੋਂ ਬਾਅਦ ਧਰਮ ਦੇ ਨਾਂ ਤੇ ਵੋਟ ਮੰਗ ਰਹੇ ਆ। ਹੜਦੂ ਲਾਹਨਤ ਆ ਇਹੋ ਜਿਹੀ ਸਰਕਾਰ ਤੇ। ਕੰਮ ਦੇ ਨਾਮ ਤੇ ਵੋਟ ਮੰਗੋ, ਜਿੱਦਾਂ ਅਸੀਂ ਮੰਗ ਰਹੇ ਹਾਂ। 2 ਸਾਲਾਂ ਦਾ ਰਿਪੋਰਟ ਕਾਰਡ ਲੈ ਕੇ ਆਏ ਆ ਜੀ ਸਾਰੇ। ਦੇਖੋ, ਪਿਛਲੀਆਂ 10 ਸਾਲਾਂ ਦੀਆਂ ਸਰਕਾਰਾਂ ਦਾ ਰਿਪੋਰਟ ਕਾਰਡ ਕੱਢ ਲਓ, ਸਾਡੀ 2 ਸਾਲ ਦਾ ਕੱਢ ਲਓ, ਜ਼ਿਆਦਾ ਕੰਮ ਕੀਤੇ ਹੋਣਗੇ। ਸੋ ਇਹ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੀ ਸਰਕਾਰ ਕਦੇ ਵੀ ਜ਼ਿਆਦਾ ਚਿਰ ਨਹੀਂ ਟਿਕਦੀ ਹੁੰਦੀ। ਤੁਸੀਂ ਦੇਖਿਆ ਪਿਛਲੀ ਵਾਰਾਂ ਵੀ ਕਦੀ ਪੁਲਵਾਮਾ ਵਾਲਾ ਅਟੈਕ ਹੋ ਗਿਆ, ਕਦੀ ਕੁਛ ਹੋ ਗਿਆ, ਕਦੀ ਸਰਜੀਕਲ ਸਟ੍ਰਾਈਕ ਹੋ ਗਈ, ਕਦੀ ਕੁਛ ਹੋ ਗਿਆ। ਸੋ ਇਹੋ ਜਿਹੀਆਂ ਜਿਹੜੀਆਂ ਚਾਲਾਂ ਜਿਹੜੀਆਂ ਉਹ ਐਤਕਾਂ ਪੰਜਾਬ ਦੇ ਵੋਟਰ ਖਾਸ ਕਰਕੇ ਨਹੀਂ ਮੰਨਣਗੇ।
ਔਰ ਐਤਕੀਂ ਤੇ ਸੀਟ ਦਾ ਨਾਂ ਵੀ ਪੰਥਕ ਸੀਟ ਦੇ ਦਿੱਤਾ ਖਡੂਰ ਸਾਹਿਬ ਨੂੰ। ਖਡੂਰ ਸਾਹਿਬ ਨਹੀਂ ਕਹਿੰਦੇ, ਪੰਥਕ ਸੀਟ ਕਹਿੰਦੇ।
ਵੇਖੋ ਜੀ, ਪੰਥਕ ਸੀਟ ਇਹਨਾਂ ਦੀ ਜਦੋਂ ਆਪਣੀ ਕੁਰਸੀ ਨੂੰ ਖਤਰਾ ਹੁੰਦਾ ਹੈ, ਪੰਥ ਦਾ ਹਵਾਲਾ ਦੇ ਦਿੰਦੇ ਆ। ਉਦੋਂ ਪੰਥ ਕਿੱਥੇ ਗਿਆ ਸੀ ਜਦੋਂ ਬੇਅਦਬੀਆਂ ਹੋਈਆਂ? ਉਦੋਂ ਪੰਥ ਕਿੱਥੇ ਗਿਆ ਸੀ? ਉਹ 750 ਕਿਸਾਨ ਦਿੱਲੀ ਦੇ ਬਾਰਡਰ ਤੇ ਮਰ ਗਿਆ, ਉਦੋਂ ਪੰਥ ਕਿੱਥੇ ਗਿਆ ਸੀ? ਉਦੋਂ ਇਹਨਾਂ ਦੀ ਪੰਥਕ ਸੀਟ ਕਿੱਥੇ ਸੀ ਜਦੋਂ ਹਜ਼ਾਰਾਂ ਲੋਕਾਂ ਦੇ ਜਿਹੜੇ ਬੱਚੇ ਆ ਜਿਹੜੇ ਉਹ ਦਵਾਈਆਂ ਖਾ ਕੇ, ਇਹਨਾਂ ਦੇ ਡਰੱਗ ਦੇ ਮਾਫੀਆ ਕਰਕੇ ਮਰ ਗਏ? ਉਦੋਂ ਪੰਥਕ ਸੀਟਾਂ ਕਿੱਥੇ ਗਈਆਂ ਸੀ? ਅੱਜ ਪੰਥ ਦੀ ਗੱਲ ਕਰਦੇ ਆ। ਇਹ ਸਭ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ। ਸਿਰਫ਼ ਆਮ ਆਦਮੀ ਪਾਰਟੀ ਆ ਜਿਹਨੇ 2 ਸਾਲਾਂ ਦੇ ਕਾਰਜਕਾਲ ਤੋਂ ਲੋਕੀ, ਹਜ਼ਾਰਾਂ ਲੋਕ ਖੁਸ਼ ਆ। ਸੋ ਮੈਂ ਦੱਸਣਾ ਚਾਹੁੰਦਾ ਕਿ ਪੰਥ ਦੇ ਨਾਂ ਤੇ ਵੋਟਾਂ ਮੰਗਣ ਵਾਲੀ ਪਾਰਟੀ ਨੂੰ ਕਦੀ ਵੀ ਵੋਟ ਨਾ ਪਾਇਓ। ਇਹ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ, ਇਹ ਪੰਜਾਬ ਨੂੰ ਬਚਾਉਣ ਵਾਸਤੇ ਘਰੋਂ ਨਹੀਂ ਨਿਕਲੇ, ਇਹ ਆਪਣਾ ਪਰਿਵਾਰ ਨੂੰ ਬਚਾਉਣ ਵਾਸਤੇ ਘਰੋਂ ਨਿਕਲੇ ਆ। ਸੋ ਅੱਜ ਇਹ ਰੈਲੀਆਂ ਕਰ, ਮੇਰੀ ਗੱਲ ਪੂਰੀ ਹੋ ਲੈਣ ਦਿਓ। ਅੱਜ ਇਹ ਰੈਲੀਆਂ ਕਰਦੇ ਫਿਰਦੇ ਆ, ਉਦੋਂ ਤੇ ਰੈਲੀਆਂ ਹੋਈਆਂ ਨਹੀਂ। ਜਦੋਂ ਸੈਂਟਰ ਦੇ ਵਿੱਚ ਇਹਨਾਂ ਦਾ ਹਿੱਸਾ ਸੀ ਤੇ ਸਾਡੇ 750 ਕਿਸਾਨਾਂ ਦੀ ਡੈਥ ਵੀ ਹੋ ਗਈ, ਇਹ ਪਤਾ ਲੈਣ ਵਾਸਤੇ ਕਦੇ ਘਰ ਨਹੀਂ ਗਏ। ਅੱਜ ਦੁਬਾਰਾ ਫੇਰ ਦਿੱਲੀ ਦੀ ਸਰਕਾਰ ਨੇ ਸਾਡੇ ਖਨੌਰੀ ਬਾਰਡਰ ਤੇ ਸਾਡੇ ਨੌਜਵਾਨ ਤੇ ਗੋਲੀਆਂ ਚਲਾਈਆਂ, ਉਦੋਂ ਤੇ ਪਤਾ ਲੈਣ ਘਰ ਨਹੀਂ ਗਏ। ਹੁਣ ਇਹਨਾਂ ਦਾ ਪੰਥ ਕਿੱਥੇ ਆ ਗਿਆ? ਇਹ ਪੰਥ ਦੇ ਦਰਦੀਆਂ ਨੂੰ ਦੱਸ ਦਿਓ, ਪੰਜਾਬ ਦੇ ਲੋਕ ਪੜ੍ਹੇ ਲਿਖੇ ਲੋਕ ਆ, ਤੁਹਾਡੇ ਜਿਹੜੇ ਆ ਪਾਏ ਹੋਏ ਹਿੱਸਿਆਂ ਦੇ ਕਰਕੇ ਅੱਜ ਪੰਜਾਬ ਦੀ ਜਵਾਨੀ ਜਿਹੜੀ ਆ ਬਾਹਰ ਪਲਾਇਨ ਕਰ ਗਈ। ਪੰਜਾਬ ਦਾ ਕਿੰਨਾ ਜਿਹੜਾ ਬ੍ਰੇਨ ਡਰੇਨ ਹੋ ਗਿਆ, ਪੰਜਾਬ ਦੇ ਕਿੰਨੇ ਲੋਕਾਂ ਨੇ ਜਿਹੜਾ ਉਹ ਪੰਜਾਬ ਦੀ ਜਿਹੜੀ ਕਿੰਨੀ ਜਿਹੜੀ ਪੂੰਜੀ ਆ ਉਹ ਬਾਹਰਲੇ ਮੁਲਕਾਂ 'ਚ ਸੁੱਟਤੀ। ਕਿਉਂ ਸੁੱਟੀ?
ਕਿਉਂਕਿ ਜੇ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਨੂੰ, ਸਾਡੇ ਪੁੱਤਰਾਂ ਨੂੰ ਪੰਜਾਬ 'ਚ ਨੌਕਰੀਆਂ ਮਿਲਦੀਆਂ, ਕੀ ਲੋੜ ਸੀ ਬਾਹਰ ਜਾ ਕੇ ਧੱਕੇ ਖਾਣ ਦੀ?
ਉਹ ਕਹਿੰਦੇ ਨੇ ਜੀ ਕਿ ਸਾਡੀ ਲੜਾਈ
ਉਹ ਜੀ ਕਹਿੰਦੇ ਰਹਿਣ, ਉਹਨਾਂ ਨੂੰ ਨਹੀਂ ਸੁਣਨਾ ਆਪਾਂ।
ਕਹਿੰਦੇ ਸਾਡੀ ਆਮ ਆਦਮੀ ਪਾਰਟੀ ਨਾਲ ਲੜਾਈ
ਉਹਨਾਂ ਦੀਆਂ ਬਥੇਰੀਆਂ ਸੁਣ ਲੀਆਂ ਜੀ ਅਸੀਂ, ਹੁਣ ਨਹੀਂ ਸੁਣਨੀ। ਹੁਣ ਪੰਜਾਬ ਦੀ ਜਨਤਾ ਫੇਰ ਕੀ, ਹੁਣ ਨਹੀਂ ਸੁਣਨੀ ਕਿਸੇ ਨੇ। ਹੁਣ ਇੱਕੋ ਗੱਲ ਆ ਕਿ ਜਿੱਦਾਂ 2022 ਦੇ ਵਿੱਚ ਪਹਿਲਾਂ ਝਾੜੂ ਫੇਰਿਆ, ਇਦਾਂ ਬੀਜੇਪੀ ਨੂੰ ਝਾੜੂ ਫੇਰਾਂਗੇ ਤੇ ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ। ਤੁਹਾਡਾ ਹੀ ਸਰਵੇ ਬੋਲਦਾ, ਮੈਂ ਨਹੀਂ ਕਹਿ ਰਿਹਾ, ਤੁਹਾਡਾ ਸਰਵੇ ਬੋਲਦਾ, ਮੀਡੀਆ ਦਾ ਸਰਵੇ ਬੋਲਦਾ, ਇੰਡੀਆ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ।
ਵੱਡਾ ਫਿਰੇਗਾ, ਛੋਟਾ ਫਿਰੇਗਾ?
ਝਾੜੂ ਵੱਡਾ ਫੜੇਗਾ ਜੀ। ਜੇ ਥੋੜੀ ਬਹੁਤੀ ਕਸਰ ਰਹਿ ਜੂਗੀ ਤੇ ਦੁਬਾਰਾ ਫੇਰ ਫੇਰ ਦਿਆਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ 2017 ਚ ਪਹਿਲਾਂ ਕਸਰ ਰਹਿ ਗਈ ਸੀ ਤੇ 2022 ਚ ਇਹੋ ਜਿਹਾ ਹੰਝੂ ਫੇਰਿਆ ਕਿ ਹੁਣ ਨੁੱਕਰਾਂ ਚੋਂ ਕੱਢਦੇ।
ਤੇ 24 ਚ ਵੱਧੇਗਾ ਕਿ ਘਟੇਗਾ?
24 ਚ ਵਧੀਆ ਝਾੜੂ ਵੱਜੂਗਾ, ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦੀ ਹਮਾਇਤ ਦੇ ਨਾਲ ਸਰਕਾਰ ਬਣੂਗੀ ਤੇ ਆਮ ਆਦਮੀ ਦੇ ਮੰਤਰੀ ਵੀ ਬਣਨਗੇ ਉਹਦੇ ਵਿੱਚ। ਮੈਂ ਤੁਹਾਨੂੰ ਇਹ ਵੀ ਦੱਸਦਾ, ਭਵਿੱਖਬਾਣੀ ਜੇ ਵੀ, ਕਿਉਂਕਿ ਤੁਹਾਡੀਆਂ ਸਰਕਾਰਾਂ ਦੇ ਸਰਵੇ ਬੋਲਦੇ, ਤੁਹਾਡੇ ਹੀ ਪ੍ਰੈਸ ਰਿਪੋਰਟਾਂ ਦੇ ਸਰਵੇ ਬੋਲਣ ਡਏ ਆ। ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤ ਰਹੀ ਆ, ਕਿਉਂਕਿ ਸਾਡੇ
ਅਕਾਲੀ ਦਲ ਵਾਰ-ਵਾਰ ਕਹਿ ਰਿਹਾ ਸਾਡਾ ਮੁਕਾਬਲਾ ਹੀ ਤੁਹਾਡੇ ਨਾਲ।
ਅਕਾਲੀ ਦਲ ਨਾ ਕਹੋ ਜੀ, ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਪੰਜਾਬ 'ਚ ਆਇਆ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਨਾਲ ਹੀ ਚੱਲ ਗਿਆ। ਸੋ ਲੋਕੀ ਕਹਿੰਦੇ ਕਿ ਨਾਲ ਕੁਝ ਨਹੀਂ ਜਾਂਦਾ, ਮੈਂ ਕਹਿੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਨੂੰ ਆਪਣੇ ਨਾਲ ਹੀ ਲੈ ਗਏ।